ਹਲਕਾ ਮਜੀਠਾ ਦੇ ਇਤਿਹਾਸਕ ਨਗਰ ਚਵਿੰਡਾ ਦੇਵੀ ਵਿਖੇ ਛਿੰਜ ਮੇਲਾ ਲੱਖ ਦਾਤਾ ਬਾਬਾ ਪੜੇਵੀ ਵਾਲੇ ਦਾ ਸਦੀਆਂ ਤੋਂ ਮਨਾਇਆ ਜਾ ਰਿਹਾ ਹੈ। ਇਲਾਕਾ ਨਿਵਾਸੀਆਂ ਵੱਲੋਂ ਇਸ ਮੇਲੇ ਦੇ ਇਤਿਹਾਸ ਬਾਰੇ ਦੱਸਿਆ ਜਾ ਰਿਹਾ ਹੈ ਕਿ ਮਾਤਾ ਚੰਡੀ ਜੀ ਦਾ ਇਸ ਜਗ੍ਹਾ ਤੇ ਰਾਖਸ਼ਾਂ ਨਾਲ ਯੁੱਧ ਹੋਇਆ ਸੀ ਅਤੇ ਬਾਬਾ ਲੱਖਾ ਜੀ ਨੇ ਉਸ ਯੁੱਧ ਵਿੱਚ ਉਹਨਾਂ ਦਾ ਸਾਥ ਦਿੱਤਾ ਸੀ। ਬਾਬਾ ਲੱਖਾ ਜੀ ਦੀ ਯਾਦ ਵਿੱਚ ਇਹ ਛਿੰਜ ਮੇਲਾ ਚਵਿੰਡਾ ਦੇਵੀ ਵਿਖੇ ਸਦੀਆਂ ਤੋਂ ਮਨਾਇਆ ਜਾ ਰਿਹਾ ਸੀ, ਪਰ ਇਸ ਵਾਰ ਇਹ ਮੇਲਾ ਸਿਆਸਤ ਦੀ ਭੇਟ ਚੜ੍ਹ ਗਿਆ ਹੈ। ਆਪਣੀ ਇਤਿਹਾਸਕ ਜਗ੍ਹਾ ਦੀ ਬਜਾਏ ਪਿੰਡ ਚੋਗਾਵਾਂ ਰੂਪੋਵਾਲੀ ਵਿਖੇ ਮਨਾਇਆ ਜਾ ਰਿਹਾ ਹੈ। ਇਸ ਛਿੰਜ ਮੇਲੇ ਵਿੱਚ ਦੂਰੋਂ ਦੂਰੋਂ ਆਏ ਨਾਮਵਰ ਪਹਿਲਵਾਨਾਂ ਨੇ ਪਹਿਲਵਾਨੀ ਦੇ ਜੌਹਰ ਵਿਖਾਏ। ਕਾਂਗਰਸ ਪਾਰਟੀ ਦੇ ਹਲਕਾ ਮਜੀਠਾ ਇੰਚਾਰਜ ਲਾਲੀ ਮਜੀਠੀਆ ਅਤੇ ਯੂਥ ਕਾਂਗਰਸ ਦੇ ਜਨਰਲ ਸਕੱਤਰ ਆਕਾਸ਼ ਮਜੀਠੀਆ ਜੀ ਮੁੱਖ ਮਹਿਮਾਨ ਵਜੋਂ ਮੇਲੇ ਵਿੱਚ ਪਹੁੰਚੇ। ਉਹਨਾਂ ਨੇ ਨੌਜਵਾਨਾਂ ਨੂੰ ਸੰਦੇਸ਼ ਦਿੰਦਿਆਂ ਕਿਹਾ ਕਿ ਸਾਡਾ ਖੁਆਬ ਨਸ਼ਾ ਮੁਕਤ ਪੰਜਾਬ।
ਇਹ ਜੀ ਰੰਧਾਵਾ ਜਿਹੜਾ ਬੜਾ ਵੱਡਾ ਇੱਕ ਸਬ ਕਾਸਟ ਆ, ਗੋਤ ਆ, ਉਹਨਾਂ ਦਾ ਇਹ ਬੜਾ ਵੱਡਾ ਮੇਲਾ ਵਾ ਤੇ ਬੜੇ ਚਿਰ ਤੋਂ ਮਨਾਇਆ ਜਾ ਰਿਹਾ। ਬਾਬਾ ਬੁੱਢਾ ਜੀ ਜਿਹੜੇ ਨੇ, ਉਹ ਉਹਨਾਂ ਨੂੰ ਅੱਜ ਅਸੀਂ ਮੇਨ ਉਹਨਾਂ ਨੂੰ ਗਿਣਦੇ ਹਾਂ, ਇਸ ਗੋਤ ਦੇ ਜਿਹੜੇ ਪੈਰੋਕਾਰ ਨੇ। ਪਰ ਉਸੇ ਸਮੇਂ 'ਚ ਅਜਿੱਤਾ ਰੰਧਾਵਾ ਵੀ ਗੁਰੂ ਨਾਨਕ ਪਾਤਸ਼ਾਹ ਦੇ ਨਾਲ ਹੋਏ ਨੇ, ਰੰਧਾਵਾ ਸਬ ਕਾਸਟ ਦੇ, ਰੰਧਾਵਾ ਗੋਤ ਦੇ। ਉਹਨਾਂ ਦਾ ਕਰਕੇ ਮੇਲਾ ਮਨਾਇਆ ਜਾਂਦਾ ਆ। ਰੰਧਾਵਾ ਗੋਤ ਦੇ ਜਿਹੜੇ ਵੱਡ ਵਡੇਰੇ ਸੀ, ਪਹਿਲੋਂ ਉਹਨਾਂ ਬਟਾਲਾ ਪਿੰਡ ਵਸਾਇਆ, ਇਤਿਹਾਸ ਦੇ ਵਿੱਚ ਆਉਂਦਾ, ਔਰ ਚਵਿੰਡਾ ਪਿੰਡ ਵੀ ਉਹਨਾਂ ਨੇ ਵਸਾਇਆ ਵਾ। ਹੋਰ ਲਾਗੇ ਚਾਗੇ ਜਿੰਨੇ ਆ ਸਾਰੇ ਪਿੰਡ ਨੇ, ਇਹ ਰੰਧਾਵਾ ਗੋਤ ਦੇ ਨੇ ਔਰ ਉਹਨਾਂ ਵੱਲੋਂ ਇਹ ਹਰ ਸਾਲ ਬੜੀ ਧੂਮ ਧਾਮ ਦੇ ਨਾਲ।
ਜੀ, ਇਹ ਬਾਈਆ ਰੰਧਾਵਿਆਂ ਦਾ ਜੀ, 22 ਪਿੰਡ ਰੰਧਾਵਿਆਂ ਦੇ ਨੇ ਜਿਹੜੇ ਇਸ ਛਿੰਜ ਨੂੰ ਕਰਦੇ ਆ। ਔਰ ਇਹਦੇ ਸਾਰਾ ਪਿੰਡ, ਹਰ ਪਿੰਡ ਚੋਂ ਜਿਹੜੀ ਆ ਉਹ ਜਿਹੜੀ ਆ ਕਲੈਕਸ਼ਨ ਕੀਤੀ ਜਾਂਦੀ ਆ। ਬੜੇ ਵਧੀਆ ਅਰੇਂਜਮੈਂਟਸ ਹੁੰਦੇ ਨੇ ਤਾਂ ਕਿ ਜਿਹੜੇ ਬੱਚੇ ਨੇ ਉਹ ਇਹਨਾਂ 22 ਪਿੰਡਾਂ ਦਾ, ਖਾਸ ਤੌਰ ਤੇ ਜਿਹਨੂੰ ਬਾਈਆ ਰੰਧਾਵਾ ਕਹਿੰਦੇ ਆ, ਇੱਕ ਬੜਾ ਵੱਡਾ ਕਾਰਨ ਆ ਕਿ ਇਸ ਪਾਸੇ ਜਿਹੜਾ ਆ ਉਹ 22 ਪਿੰਡਾਂ ਤੋਂ ਰੰਧਾਵਾ ਗੋਤ ਦੇ ਔਰ ਸਭ ਨਾਲ ਦੂਸਰੇ ਵੀ ਜਿਹੜੇ ਆ, ਇਹਨਾਂ ਦੀ ਪ੍ਰੇਰਨਾ ਸਦਕਾ ਦੂਸਰੇ ਵੀ ਇਸ ਕੰਮ 'ਚ ਆਉਂਦੇ ਆ। ਔਰ ਦੁਬਾਰਾ ਮੈਂ ਇਹੀ ਗੱਲ ਦੁਹਰਾਉਣਾ ਚਾਹੁੰਦਾ ਕਿ ਸਾਡਾ ਖੁਆਬ ਨਸ਼ਾ ਮੁਕਤ।
ਇਹਦੇ ਬਾਰੇ ਜੀ ਮੈਂ ਬਹੁਤ ਛੋਟਾ ਜਿਹਾ ਇਨਸਾਨ ਆ, ਇਹਦੇ ਬਾਰੇ ਕੋਈ ਟਿੱਪਣੀ ਦੇਵਾਂ, ਕਿਉਂਕਿ ਐਡਾ ਵੱਡਾ ਮੇਲਾ ਜੋ ਕਿ ਪਿਛਲੇ 140 150 ਸਾਲ ਤੋਂ ਚੱਲਦਾ ਆ ਰਿਹਾ, ਉਹਦੇ ਵਿੱਚ ਸਿਆਸਤ ਕੀਤੀ। ਸਿਆਸਤ ਲਈ ਸਾਡੇ ਕੋਲ ਬਾਹਰ ਪਿੰਡਾਂ 'ਚ ਬੜਾ ਆ, ਸਾਲ ਪਿਆ ਹਜੇ ਇਲੈਕਸ਼ਨ ਨੂੰ। ਧਰਮ ਦੇ ਨਾਂ 'ਤੇ ਸਿਆਸਤ ਨਹੀਂ ਕਰਨੀ ਚਾਹੀਦੀ। ਇਹੋ ਮੇਰਾ ਆ, ਜਿਨ੍ਹਾਂ ਨੇ ਕੀਤੀ ਆ ਉਹਨਾਂ ਨੂੰ ਗੁਰੂ ਮਹਾਰਾਜ ਉਹਨਾਂ ਦਾ ਰਾਖਾ, ਅਸੀਂ ਤਾਂ ਕੁਛ ਕਹਿ ਨਹੀਂ ਸਕਦੇ ਕਿਸੇ ਬਾਰੇ।
ਨੌਜਵਾਨ ਵੀਰਾਂ ਵਾਸਤੇ ਕੀ ਸੰਦੇਸ਼ ਹੈ ਜੀ?
ਮੇਰਾ ਸਾਰੇ ਨੌਜਵਾਨ ਵੀਰਾਂ ਲਈ ਇਹੋ ਸੰਦੇਸ਼ ਆ, ਜਿੱਦਾਂ ਕਿ ਹੁਣੇ ਤਾਇਆ ਜੀ ਨੇ, ਲਾਲੀ ਮਜੀਠੀਆ ਜੀ ਨੇ ਕਿਹਾ ਕਿ ਨੌਜਵਾਨਾਂ ਨੂੰ ਸਾਨੂੰ ਪ੍ਰੇਰਿਤ ਕਰਨਾ ਚਾਹੀਦਾ ਕਿ ਉਹ ਨਸ਼ਾ ਤੋਂ ਛੱਡ ਕੇ ਖੇਡਾਂ ਵੱਲ, ਕੋਈ ਕੁਸ਼ਤੀਆਂ ਵੱਲ, ਜਿਵੇਂ ਕੋਈ ਹਾਕੀ ਦੇ ਵੀ ਸਟੇਡੀਅਮ ਸਾਡੇ ਹਲਕੇ 'ਚ ਹਾਕੀ ਖੇਡਦੇ, ਫੁੱਟਬਾਲ ਖੇਡਦੇ, ਕਿਸੇ ਨਾ ਕਿਸੇ ਗੇਮ ਵੱਲ ਤੁਰਨ। ਜਿਨ੍ਹਾਂ ਦਾ ਪੜ੍ਹਾਈ ਵੱਲ ਘੱਟ ਆ ਧਿਆਨ, ਗੇਮਜ਼ ਵਿੱਚ ਜਾ ਕੇ ਉਹ ਅੱਗੇ ਜਾ ਸਕਦੇ ਆ। ਹੁਣੇ ਸਾਡੇ ਯੰਗਸਟਰ ਇੱਥੇ SHO, DSP ਲੱਗੇ, ਸਾਰੇ ਸਪੋਰਟਸ ਕੋਟੇ ਵਾਲੇ ਆ।
ਠੀਕ ਹੈ ਜੀ।
ਤੇ ਹਰ ਇੱਕ ਨੂੰ ਕਿਤੇ ਨਾ ਕਿਤੇ ਮੌਕਾ ਮਿਲਦਾ, ਜਿਹੜੀ ਚੀਜ਼ 'ਚ ਇੰਟਰਸਟ ਹੈ ਉਹਦੇ 'ਚ ਅੱਗੇ ਜਾਓ। ਬਸ ਨਸ਼ਿਆਂ ਨੂੰ ਛੱਡੋ, ਨਸ਼ੇ ਤਿਆਗ ਦਿਓ ਤੇ ਆਪਣਾ ਪੰਜਾਬ ਬਚਾਈਏ।
ਠੀਕ ਹੈ।